ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦਾ ਹਾਂ ਵੀ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਤੇ ਘੈਂਟ ਹੋਵੋਗੇ। ਪ੍ਰਮਾਤਮਾ ਸਾਰਿਆਂ ਨੂੰ ਯਾਰ ਚੜ੍ਹਦੀ ਕਲਾ ਵਿੱਚ ਰੱਖੇ। ਇੱਧਰ ਮਿਲੋ ਸਿਮਰ ਨੂੰ।
ਸਤਿ ਸ਼੍ਰੀ ਅਕਾਲ ਜੀ।
ਅੱਜ ਮਿੱਤਰੋ ਸਵੇਰੇ ਸਵੇਰੇ ਸਵਖਤੇ ਸਵਖਤੇ ਤੁਸੀਂ ਵੀ ਕਹੋਗੇ ਵੀ ਇਹ ਕਿੱਥੇ ਬੈਠੇ ਆ। ਆਪਾਂ ਬੈਠੇ ਮਿੱਤਰੋ ਧੁੱਪ ਦੇ ਵਿੱਚ ਬਾਹਰ। ਸਾਡੇ ਅੱਜ ਮੌਸਮ ਇੰਨਾ ਜ਼ਿਆਦਾ ਸੋਹਣਾ ਹੈ ਨਾ ਵੀ ਮੈਂ ਸ਼ਬਦ ਨਹੀਂ ਹੈਗੇ ਮੇਰੇ ਕੋਲ, ਬਿਆਨ ਨਹੀਂ ਕਰ ਸਕਦਾ। ਜਦ ਸੁਬਾਹ ਉੱਠੇ ਸੀ, ਗੁਰਸ਼ਾਨ ਨੂੰ ਸਕੂਲ ਛੱਡ ਕੇ ਆਇਆ ਮੈਂ, ਉਦੋਂ ਮਾੜੀ ਮਾੜੀ ਠੰਡ ਹੀ ਲੱਗਦੀ ਸੀਗੀ, ਮੈਂ ਕੋਟ ਪਾ ਲਿਆ ਤੇ ਹੁਣ ਤਾਂ ਕੋਟ ਲਹਿੰਦੇ ਆ। ਇੰਨਾ ਸੋਹਣਾ ਮੌਸਮ ਅੱਜ ਹੋਇਆ ਵਾ ਨਾ। ਸੂਰਜ ਦੇਵਤਾ ਦੇਖੋ ਤਾਂ ਬਾਹਰ ਪੂਰੀਆਂ ਲਹਿਰਾਂ ਬਹਿਰਾਂ ਲੱਗੀਆਂ ਹੋਈਆਂ ਨੇ। ਤੇ ਬਾਕੀ ਮਿੱਤਰੋ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਸਾਨੂੰ ਆਪਣੇ ਵਲੌਗਾਂ ਦੇ ਵਿੱਚ ਤੇ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਏਦਾਂ ਹੀ ਸਾਨੂੰ ਪਿਆਰ ਦਿੰਦੇ ਰਹੋ ਤੇ ਆਪਾਂ ਵਲੌਗ ਬਣਾਉਂਦੇ ਜਾਵਾਂਗੇ।
ਕਿ ਗਰਮੀਆਂ ਦੀ ਸ਼ੁਰੂਆਤ ਹੋ ਚੁੱਕੀ ਹੈ ਜੀ ਅੱਜ ਤੋਂ ਮੈਨੂੰ ਲੱਗਦਾ ਜੀ, ਹਨਾ?
ਹਾਂ, ਅੱਜ ਜਿਵੇਂ ਕਹਿੰਦਾ ਵੀ ਅੱਜ ਪਹਿਲਾ ਦਿਨ ਹੋ ਗਿਆ ਪ੍ਰੀਮਾਵੇਰੇ ਦਾ, ਅੱਜ ਪ੍ਰੀਮਾਵੇਰਾ ਸਟਾਰਟ ਹੋ ਗਿਆ ਤੇ ਅੱਜ ਤੋਂ ਬਾਅਦ ਹੁਣ ਦਿਨ ਪਰ ਦਿਨ ਇਹ ਮੌਸਮ ਦੇ ਵਿੱਚ ਵੀ ਤੇ ਦਿਨ ਪਰ ਦਿਨ ਇਹ ਕੁਦਰਤ ਦੇ ਵਿੱਚ ਤੇ ਦਿਨ ਪਰ ਦਿਨ ਸਾਡੇ ਕੰਮਾਂ ਦੇ ਵਿੱਚ ਫਰਕ ਪੈਂਦਾ ਚਲੇ ਜਾਣਾ।
ਹਾਂਜੀ।
ਕਿ ਸਾਡੇ ਕੰਮ ਨਾ ਗਰਮੀ ਬਹੁਤ ਚੱਲਦੇ ਆ, ਸਿਆਲ ਦੇ ਵਿੱਚ ਸਾਡੇ ਕੰਮ ਥੋੜੇ ਜਿਹੇ ਮਤਲਬ ਵੀ ਥੋੜੇ ਡਾਊਨ ਆ ਜਾਂਦੇ ਹੁੰਦੇ ਆ ਤੇ ਗਰਮੀ ਦੇ ਵਿੱਚ ਸਾਡੇ ਕੰਮ ਪੂਰੇ ਐਨ ਭਰਪੂਰ ਮਾਤਰਾ ਦੇ ਵਿੱਚ ਐਨ ਪੂਰੇ ਕਹਿਣਾ ਵੀ ਪੂਰੇ ਐਨ ਟੌਪ ਲੈਵਲ ਤੇ ਕੰਮ ਹੁੰਦਾ ਗਰਮੀ 'ਚ। ਅੱਜ ਤੋਂ ਸਟਾਰਟ ਹੋ ਜਾਣਾ।
ਤੇ ਟਾਈਮ ਵੀ ਬਦਲ ਜਾਣਾ ਅਖੀਰਲੇ ਐਤਵਾਰ ਨੂੰ ਬਦਲਦਾ ਹੁੰਦਾ ਜੀ ਮਾਰਚ ਦੇ, ਹਨਾ, ਜਿਹੜਾ ਲਾਸਟ ਸੰਡੇ ਹੁੰਦਾ।
ਹਾਂ, ਬਸ ਆਹ ਮਹੀਨੇ ਦੇ ਐਂਡ ਦੇ ਵਿੱਚ 30 ਤਰੀਕ ਨੂੰ,
31, 29, 29।
29 ਰਾਤ ਨੂੰ ਤੇ 30 ਨੂੰ ਸਵੇਰੇ ਜਦੋਂ 2 ਵੱਜਦੇ ਆ, ਉਦੋਂ 2 ਨਹੀਂ ਵੱਜਣੇ, ਸਿੱਧੀ 3 ਵੱਜਣਗੇ, ਮੰਨ ਲਓ ਘੰਟਾ ਅੱਗੇ ਹੋ ਜਾਣਾ।
ਹਾਂਜੀ। ਹਾਂਜੀ।
ਤੇ ਬਾਕੀ ਹੁਣ ਤੁਸੀਂ ਚਲੋ ਘੁੱਟ ਚਾਹ ਦਾ ਲਿਆਓ ਵਧੀਆ ਬਣਾ ਕੇ ਟੌਪ ਦਾ।
ਠੀਕ ਹੈ ਜੀ, ਠੀਕ ਹੈ ਜੀ।
ਤੇ ਅੱਜ ਮਿੱਤਰੋ ਕੰਮ ਆਪਾਂ ਨੇ ਆਪਣੀ ਸ਼ਾਪ ਤੇ ਹੀ ਕਰਨੇ ਆ, ਟੇਬਲ ਕੁਰਸੀਆਂ ਮਾੜੇ ਸਾਫ਼ ਕਰਨੇ ਆ, ਸਪਰੇਅ ਸਪਰੂ ਮਾਰ ਕੇ ਅੰਦਰ ਕਾਪੇ ਕੂਪੇ ਸਾਫ਼ ਕਰਨ ਦੁਕਾਨ ਦੇ। ਅੱਜ ਦੁਕਾਨ ਦੀ ਸਫਾਈ ਦਾ ਅਭਿਆਨ ਆਪਾਂ ਕਰਦੇ ਆ ਕਿ ਮੌਸਮ ਬਹੁਤ ਸੋਹਣਾ, ਫਿਰ ਕੰਮ ਸਟਾਰਟ ਹੋ ਜਾਣਾ। ਅੱਜ ਇੱਕ ਜੰਗੀ ਪੱਧਰ ਤੇ ਕੰਮ ਕੀਤਾ ਵਾ, ਫਿਰ 15 ਦਿਨ 20 ਦਿਨ ਆਪਣੇ ਪਾਰ ਹੋ ਜਾਣੇ। ਜਿਹੜੀ ਵਾਲਾ ਵੀ ਜਿਹੜੀ ਡੀਪਲੀ ਸਫਾਈ ਹੁੰਦੀ ਆ, ਆਪਾਂ 15 ਦਿਨਾਂ ਬਾਅਦ ਕਰ ਦਿੰਦੇ ਹੁੰਦੇ ਆ। ਅੱਜ ਉਹ ਸਫਾਈ ਕਰਨ ਦਾ ਸਮਾਂ ਆ ਗਿਆ ਤੇ ਤੁਸੀਂ ਕਮਰ ਕਸੇ ਕਸ ਲਓ ਆਪਣੀ, ਠੀਕ ਹੈ?
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ।
ਚਲ ਚਾਹ ਘੁੱਟ ਬਣਾਇਓਗੇ। ਓਕੇ ਮਿੱਤਰੋ, ਮਿਲਿਓ ਫਿਰ, ਜੁੜ ਜਿਓ ਵਲੌਗ ਦੇ ਵਿੱਚ ਤੇ ਆਪਾਂ ਫਿਰ ਤੁਹਾਡੇ ਅੱਗੇ ਸਾਰਾ ਦਿਨ ਸ਼ੇਅਰ ਕਰਦੇ ਆ ਰੋਜ਼ ਦੀ ਤਰ੍ਹਾਂ। ਉਮੀਦ ਕਰਦਾ ਤੁਹਾਨੂੰ ਆਪਣਾ ਅੱਜ ਦੇ ਵਲੌਗ ਵੀ ਪਸੰਦ ਆਊਗਾ। ਜੇ ਆਪਣਾ ਤੁਹਾਨੂੰ ਵਲੌਗ ਪਸੰਦ ਆਊਗਾ ਤਾਂ ਲਾਈਕ ਸ਼ੇਅਰ ਕਮੈਂਟ ਹੁਣੇ ਕਰ ਦਿਓ ਚੈਨਲ ਨੂੰ ਆਪਣੇ ਨੂੰ, ਜੇ ਨਹੀਂ ਕੀਤਾ। ਲਓ ਵੀ ਤੁਸੀਂ ਮਿੱਤਰੋ ਇੱਧਰ ਮਿਲੋ ਹਰਮਨ ਸਿੰਘ ਨੂੰ। ਕਿੱਦਾਂ ਹਰਮਨ ਸਿੰਘ? ਠੀਕ ਠਾਕ?
ਵਧੀਆ ਵਧੀਆ।
Good morning.
Good morning.
ਹੋਰ ਤੁਹਾਡਾ ਠੀਕ ਹੋ ਗਿਆ।
ਹਾਂਜੀ ਹਾਂਜੀ।
ਲਓ ਮਿੱਤਰੋ, ਆਹ ਦੇਖੋ, ਆਹ ਵਾਲੀ ਸਪਰੇਅ ਆਪਣੀ, ਇਹ ਹੈਗੀ ਆ ਸਕਰਸਾਤੋਰੇ। ਇਹ ਆਪਾਂ ਹੁਣ ਜਿਹੜੀਆਂ ਬਾਹਰ ਆਪਣੇ ਕੁਰਸੀਆਂ ਟੇਬਲ ਹੈ, ਉਹ ਸਾਰਿਆਂ ਦੇ ਉੱਪਰ ਆਪਾਂ ਨੇ ਇੱਕ ਵਾਰੀ ਸਪਰੇਅ ਮਾਰ ਕੇ ਛੱਡ ਦੇਣੀ ਆ। ਤੇ ਇਹਦਾ ਇਹ ਫਾਇਦਾ ਹੈ ਵੀ ਇਹਨੂੰ ਰਗੜਨਾ ਨਹੀਂ ਪੈਣਾ ਬਿਲਕੁਲ ਵੀ, ਬਸ ਸਪਰੇਅ ਮਾਰ ਕੇ ਛੱਡ ਦੇਣੀ ਆ। ਤੇ 10 ਮਿੰਟ ਦਾ ਟਾਈਮ ਸਮਾਂ ਦਿੱਤਾ ਹੋਇਆ, ਉੱਪਰ ਲਿਖਿਆ ਹੋਇਆ ਵੀ ਆ ਵੀ 10 ਮਿੰਟ ਤੋਂ ਬਾਅਦ ਸਿਰਫ ਤੇ ਤੁਸੀਂ ਕੱਪੜਾ ਮਾਰਨਾ ਇਕੱਲਾ। ਤੇ ਕੱਪੜਾ ਮਾਰਨ ਤੋਂ ਬਾਅਦ ਮਤਲਬ ਬਿਲਕੁਲ ਸਾਫ਼ ਹੋ ਜਾਣਾ। ਮੈਂ ਤੁਹਾਨੂੰ ਦਿਖਾਉਣਾ, ਕੱਲ ਆਪਾਂ ਕੁਰਸੀਆਂ ਸਾਫ਼ ਕੀਤੀਆਂ ਨੇ, ਕਿੰਨੀਆਂ ਸਾਫ਼ ਹੋਈਆਂ ਕੁਰਸੀਆਂ ਆਪਣੇ ਕੱਲ। ਆਹ ਦੇਖੋ, ਐਦਾਂ ਲੱਗਦਾ ਜਿੱਦਾਂ ਰੰਗ ਕੀਤਾ ਹੁੰਦਾ ਨਵਾਂ ਨਾ, ਮੰਨ ਲਓ ਵੀ ਦਾਗ ਰਹਿਣ ਹੀ ਦਿੰਦਾ ਕੋਈ, ਇੰਨੀ ਘੈਂਟ ਚੀਜ਼ ਆ। ਹਰ ਮੈਂ ਤਾਂ ਕਰ ਇਹ ਸਾਰੇ ਇਕੱਲੇ ਇਕੱਲੇ ਕਰ ਲਾ ਉਰੇ ਕਣੀ ਹਨਾ, ਮੈਂ ਇਕੱਲੇ ਕਰਦੇ, ਮੈਂ ਇਹਨੂੰ ਐਦਾਂ ਲਾ ਕੇ ਐਦਾਂ ਛੋੜ ਦਿੰਦਾ ਇਸਕੋ।
ਕੀ ਕਰਦਾ ਪਿਆ?
ਇਹਦੀ ਬਣਨ ਦੀ ਬਾਤ ਹੈ ਨਾ।
ਬਾਕੀ ਸਾਫ ਹੈ ਕੁਝ ਪੰਜ ਚਾਰ ਇੱਕ ਆਹੀ ਚੀਜ਼ ਬਸ ਇਹ ਲਿਬੜਦੀ ਹੈ ਮੇਰੇ ਆਹੀ ਚੀਜ਼ ਬਸ। ਅੱਜ ਮੌਸਮ ਬਹੁਤ ਸੋਹਣਾ ਹੈ ਨਾ?
ਹਾਂਜੀ ਹਾਂਜੀ।
ਰੱਬ ਨੇ ਐਨ ਲਹਿਰਾਂ ਮੈਂ ਲੈਂਦੇ ਵੀ ਮੌਸਮ ਨਾਲ। ਇਹ ਕਿੱਦਣ ਦੀ ਮੇਰੇ ਰਡਾਰ ਪਰ ਸੀਗੀ ਵੀ ਇਹ ਸਾਫ਼ ਕਰਨੀ ਹੈ, ਇਹ ਸਾਫ਼ ਕਰਨੀ ਹੈ। ਬਸ ਕੰਮ ਇੱਥੋਂ ਇਦਾਂ ਦੇ ਹੋਣੇ ਆ ਵੀ ਕਈ ਵਾਰ ਤਾਂ ਕੰਮ ਸੋਚੇ ਵੀ ਨਹੀਂ ਹੁੰਦੇ ਜਿਹੜੇ ਦਿਨ ਦੇ ਵਿੱਚ ਨਿਕਲੇ ਹੁੰਦੇ ਆ। ਬੰਦਾ ਸਵੇਰੇ ਉੱਠਦਾ, ਕਹਿੰਦਾ ਵੀ ਆਹ ਕੰਮ ਕਰਨਾ ਅੱਜ, ਮੈਂ ਆਹ ਕੰਮ ਕਰਨਾ ਹੈ। ਤੇ ਬਸ ਉਹ ਫਿਰ ਜਿਹੜਾ ਕੰਮ ਕਰਨਾ ਹੁੰਦਾ ਉਹ ਰਹਿ ਜਾਂਦਾ ਕਈ ਵਾਰੀ ਵੀ ਹੋਰੇ ਕੰਮ ਦੇ ਵਿੱਚ ਕੰਮ ਨਿਕਲਦੇ ਚਲੇ ਜਾਂਦੇ ਆ। ਅੱਜ ਇਹਨਾਂ ਦੀ ਵਾਰੀ ਹੈ, ਮੈਨੂੰ ਇੱਕ ਹਫ਼ਤਾ ਹੋ ਗਿਆ ਸੋਚਦੇ ਨੂੰ ਵੀ ਇਹਨਾਂ ਨੂੰ ਸਾਫ਼ ਕਰਦੇ ਆ ਆਪਾਂ। ਲੈ ਸਪਰੇਅ ਸਾਰੀ ਮੁੱਕ ਗਈ ਆਪਣੀ। ਆਪਾਂ ਇਕੱਠੀ ਪੀਪੀ ਮੰਗਾ ਲਈ ਦੀ ਹੁੰਦੀ ਹੈ ਇਹਦੇ ਤੋਂ, ਆਪਣੇ ਤਿਸਿਆਂ ਨੂੰ ਬਾਈ ਕੋਲੋਂ। ਆ ਲੈ ਬਸ ਬਹੁਤ ਹੈ, ਬਹੁਤ ਹੈ, ਬਹੁਤ ਹੈ। ਚੀਜ਼ ਬਹੁਤ ਘੈਂਟ ਆ ਪਰ ਹਨਾ।
ਦੁਬਾਰਾ ਟਾਈਮ ਨੂੰ ਬਾਬਾ ਕੱਢ ਜਾਂਦੇ ਨੇ।
ਹਾਂ ਪੈਂਥਰੀ, ਇਹ ਪੈਂਥਰੀ ਕਿੱਦਾਂ ਪੁੱਤ? Good morning, good morning. ਇਹ ਸਵੇਰੇ ਪੱਕੀ ਡਿਊਟੀ ਇਹਦੀ ਹਨਾ।
ਹਾਂਜੀ।
ਜਿੰਨਾ ਟਾਈਮ ਮਿੱਤਰੋ ਸਿਮਰਨ ਨਾ ਕਿਚਨ ਦੇ ਵਿੱਚ ਲੱਗੀ ਰਹਿਣਾ ਤਾਂ ਇਹਨੇ ਇੱਥੇ ਬੈਠੇ ਬਸ ਰੋਂ ਕਿਆ ਕਰੀ ਜਾਂਦਾ ਇਹ ਟਿਉਂ ਟਿਉਂ।
ਕਿਆ ਬੁਲਾਈ ਜਾਂਦਾ ਵੀ ਮੇਰੇ ਕੀ ਦੇਖ ਲਓ।
ਹੁਣ ਤਾਂ ਜਿਵੇਂ ਵੱਡਾ ਹੋ ਜਾਂਦਾ ਤੇ ਉਦੋਂ ਸਮਝਦਾਰ ਵੀ ਹੋ ਜਾਂਦਾ ਕਿ ਹਨਾ।
ਹਾਂਜੀ।
ਪਹਿਲਾਂ ਜਦੋਂ ਬੱਚਾ ਸੀਗਾ ਉਦੋਂ ਗੱਲਾਂ ਹੋਰ ਸੀਗੀਆਂ ਤੇ ਹੁਣ ਥੋੜਾ ਜਿਹਾ ਵੱਡਾ ਹੋ ਗਿਆ ਤੇ ਹੁਣ ਇਹਦੇ ਮਤਲਬ ਨੇਚਰ 'ਚ ਕਾਫੀ ਜ਼ਿਆਦਾ ਫਰਕ ਪੈ ਗਿਆ।
ਹਾਂਜੀ। ਹਾਂਜੀ, ਉਦੋਂ ਤਾਂ ਨਾ ਮੇਰੇ ਇੱਥੇ ਪਹੁੰਚੇ ਲਾਲਦਾ ਸੀ, ਮੈਨੂੰ ਗੋਦੀ ਚੱਕ ਕੇ ਰੱਖ, ਮੈਨੂੰ ਗੋਦੀ ਚੱਕ ਦੇ, ਗੋਦੀ ਚੱਕ ਕੇ ਫਿਰ ਖੁਸ਼। ਹੁਣ ਥੋੜਾ ਜਿਹਾ ਬਦਲ ਗਿਆ ਜੀ।
ਹਾਂ ਹੁਣ ਥੋੜਾ ਵੱਡਾ ਹੋ ਗਿਆ, ਹੁਣ ਇਹ ਵੀ ਮੈਂ ਨਹੀਂ ਗੋਦੀ ਚੜਨਾ ਹੈਗਾ, ਮੈਂ ਤਾਂ ਹੁਣ ਤੁਰ ਕੇ ਹੀ ਰਹਿਣਾ ਹੈ ਨਾ ਮੈਂਤਰੀ, ਹਨਾ ਮੈਂਤਰੀ ਮੜੀ ਕਿੜੀ।
ਗੁਰਸ਼ਾਨ ਨੇ ਗੁਰਸ਼ਾਨ ਨੇ ਗੋਦੀ ਖਿਜਾ ਲਿਆ ਸੀ ਇਹ ਉਦੋਂ।
ਹੋਰ ਤੁਸੀਂ ਚੁੱਲ੍ਹੇ ਤੇ ਕੀ ਧਰਤਾ ਪੁੱਛ ਮੈਨੂੰ?
ਅੱਜ ਆਪਾਂ ਤੁਸੀਂ ਜੀ ਸ਼ੌਪ ਤੇ ਕੰਮ ਨਿਬੇੜ ਵੀ ਆਏ?
ਨਹੀਂ ਮੈਂ ਸਪਰੇਅ ਮਾਰ ਕੇ ਛੱਡਿਆ ਨਾ, ਉਹ 10-15 ਮਿੰਟ ਰਹੂਗੀ, ਉਸ ਤੋਂ ਬਾਅਦ ਕੱਪੜਾ ਮਾਰਨਾ ਸਾਫ਼ ਹੋਣਾ ਸਾਰਾ ਕੁਝ ਫਿਰ।
ਅੱਛਾ। ਠੀਕ, ਮੈਂ ਵੀ ਕਿਹਾ ਮੈਂ ਇੰਨੀ ਛੇਤੀ ਕੰਮ ਨਿਬੇੜਿਆ ਈ।
ਮੈਂ ਫਿਰ ਤੈਨੂੰ ਪਤਾ ਹੈ ਜੇ ਆਪਾਂ ਆਪਣੀ ਆਈ ਦੀ ਆਈ ਫਿਰ ਤਾਂ ਨਹੀਂ ਲਿਆ ਦੇ ਕੰਮ ਵਾਲੀ ਹਨਾ ਪੈਂਥਰੀ? ਸਹੀ ਹੈ, ਦੱਸ ਦੇ ਪਹਿਲਾਂ ਕਿ ਕੰਮ ਨੂੰ ਤਾਂ ਮੂਹਰੇ ਲਾ ਲਈਦਾ ਸੀ ਹਨਾ। ਹਾਂ ਬਾਈ, ਹਾਂ ਬਾਈ, ਹਾਂ ਬਾਈ, ਹਾਂ ਬਾਈ, ਹਾਂ ਬਾਈ, ਹਾਂ ਬਾਈ, ਹਾਂ ਬਾਈ।
ਹੋਰ ਜੀ ਕਿੰਨਾ ਕੁ ਰਹਿ ਗਿਆ ਕੰਮ?
ਕੰਮ ਬਸ ਇੰਪਾਸਤੋ ਬਣਾਤੀ, ਪੇੜੇ ਪੂੜੇ ਕਰਤੇ ਤੇ ਹੁਣ ਉਹਦੀ ਸਪਰੇਅ ਕਰਤੀ, 10 ਵਜੇ ਜਾ ਕੇ ਕੱਪੜਾ ਮਾਰਨਾ ਸਾਫ਼ ਹੋਣਾ ਉਹਨੇ।
ਠੀਕ ਹੈ ਜੀ। ਠੀਕ ਹੈ ਜੀ।
ਬਸ ਆਪਣਾ ਕੰਮ ਨਿਬੇੜ ਦੇਣਾ ਆਪਾਂ ਨੇ। ਇਹ ਆਵਾਜ਼
ਮੈਂ ਬਸ ਸਬਜ਼ੀ ਬਣਾਉਣ ਲੱਗੀ ਹਾਂ ਜੀ।
ਠੀਕ ਹੋ ਗਿਆ।
ਮੈਂ ਕਿਹਾ ਬਣਾ ਲਾ।
ਕੀ ਧਰਿਆ ਅੱਜ?
ਅੱਜ ਪਤਾ ਨਹੀਂ ਜੀ, ਮੈਂ ਆਲੂ ਮਟਰ ਬਣਾਉਣ ਲੱਗੀ ਹਾਂ ਜੀ। ਬਣਾ ਲਾ?
ਆਲੂ ਮਟਰ
ਖਾਓਗੇ ਆਲੂ ਮਟਰ?
ਜਦ ਤੈਨੂੰ ਦਸੀਆਂ ਲੈ ਲਿਆ ਹੁਣ ਖਾਣੇ ਹੀ ਪੈਣੇ। ਜਰਾ ਪਹਿਲਾਂ ਪੁੱਛਦੀ ਵੀ ਕਿਆ ਧਰਨਾ, ਫਿਰ ਤਾਂ ਬੰਦਾ ਕਹਿੰਦਾ ਵੀ ਆਹ ਧਰ ਲਾ।
ਮੈਂ
ਹੁਣ ਕਹਿੰਦਾ ਵੀ ਆਲੂ ਮਟਰ ਬਣਾਉਣੇ ਆ ਵੀ ਖਾਉਂਗੇ ਉਹ ਤਾਂ ਖਾਣੇ ਹੀ ਪੈਣੇ ਆ, ਭੁੱਖੇ ਤਾਂ ਰਹਿਣਾ ਹੀ ਨਹੀਂਗਾ।
ਹਾਂਜੀ। ਹਾਂਜੀ ਹਾਂ, ਉਹ ਤਾਂ ਹੈ ਜੀ। ਇਹ ਹੁੰਦਾ ਜੀ ਦਾਲ ਸਬਜ਼ੀ ਬਣਾਵੇ ਕੀ ਹਨਾ, ਉਹੀ ਦਾਲ ਉਹੀ ਸਬਜ਼ੀਆਂ ਜੀ ਬਸ ਹਨਾ।
ਇਹ ਤਾਂ ਗੱਲ ਹੈ।
ਹੁਣ ਤਾਂ ਜਾਂਦਾ ਜਾਂਦਾ ਸਾਗ ਵੀ ਇੱਕ ਦੋ ਵਾਰੀ ਬਣਾ ਲਈਏ ਹਨਾ ਜੀ।
ਤੇ ਮਿੱਤਰੋ ਮੈਂ ਤੁਹਾਨੂੰ ਮਿਲਾਉਣਾ ਹੈ ਆਪਣਾ ਨਾ ਗੁਆਂਢੀ ਬਾਪੂ ਹੈ, ਉਹਦੀ ਉਮਰ 80-82 ਸਾਲ ਉੱਪਰ ਹੋਣੀ ਹੈ। Nonno, come stai? Quanti anni nonno?
Bene.
Quanti anni hai? Di un po'.
86.
86 ਸਾਲ ਬਾਪੂ ਦੀ ਉਮਰ ਹੈ, 86 ਸਾਲ, 86 anni।
86.
ਤੇ ਬਾਪੂ ancora bene, no?
Certo.
Capito? Perché da noi quando 80 anni, no? E non come te, capito?
Beh, più vecchi.
Più vecchi. Sì, sì, sì.
Beh, ma io perché sono acciacchi, sono male, patologie brutte.
Sì, sì. Però ancora sta bene.
Però ancora c'ho forza un po'. Bene, bene, sì, sì.
Va bene, va bene.
Tutti ciao.
Dai, ciao.
ਬਾਪੂ, sei carabinieri quando prima, no? Era ex carabinieri.
Carabinieri, sì.
Capito?
Maresciallo.
ਬਾਪੂ ਆਪਣਾ ਮਰਸ਼ੈਲੋ ਸੀਗਾ।
Maresciallo.
ਕਾਰਾਬੀਨੀਰੀ ਦੇ ਵਿੱਚ ਮਿੱਤਰੋ, ਮੰਨ ਲਾ ਵੀ ਰਿਟਾਇਰ ਥਾਣੇਦਾਰ।
Sono 35 anni che sto in pensione.
Da noi si dice ਥਾਣੇਦਾਰ। Quanti anni?
35.
35.
Sono in pensione.
35 ਸਾਲ ਹੋ ਗਏ ਬਾਪੂ ਨੂੰ ਪੈਨਸ਼ਨ ਆਏ ਨੂੰ, 35 ਸਾਲ, ਥਾਣੇਦਾਰ maresciallo dei carabinieri, così dice noi.
Ciao.
Ciao nonno.
Ciao.
ਯਾਰ, ਇਹ ਇਟਾਲੀਅਨ ਲੋਕਾਂ ਦਾ ਨਾ ਜਿਹੜੀ ਡੀਲ ਡੋਲ ਹੈ, ਉਹ ਬਹੁਤ ਕਾਫੀ ਜ਼ਿਆਦਾ ਫਰਕ ਹੈ। ਇੱਕ ਤਾਂ ਇਹਨਾਂ ਦਾ ਖਾਣ ਪੀਣ ਬਹੁਤ ਜ਼ਿਆਦਾ ਵਧੀਆ ਹੈ, ਮੰਨ ਲਓ ਖਾਣ ਪੀਣ ਦਾ ਇਹਨਾਂ ਦਾ ਨਾ, ਤੇ ਜੇ ਤੁਸੀਂ ਨੈਟ ਤੇ ਸਰਚ ਵੀ ਕਰਕੇ ਦੇਖੋਗੇ ਨਾ, ਤਾਂ ਜਿਹੜੇ ਇਟਾਲੀਅਨ ਲੋਕਾਂ ਦਾ ਮੰਨ ਲਾ ਵੀ ਕਿਚਨ ਹੈ, ਫੂਡ ਹੈ ਇਹਨਾਂ ਦੀ, ਤਾਂ ਦੁਨੀਆ ਤੇ ਮੈਂ ਕਹਿੰਦਾ ਨੰਬਰਾਂ ਦੇ ਵਿੱਚ ਨੰਬਰ 1 ਤੇ ਸ਼ਾਇਦ ਆਉਂਦੀ ਹੋਵੇ। ਤੇ ਉਹਦਾ ਰਿਜ਼ਲਟ ਵੀ ਹੈਗਾ। ਤੁਸੀਂ ਜਿੰਨੇ ਵੀ ਦੇਖੋਗੇ ਨਾ, ਮੰਨ ਲਾ ਵੀ ਇੱਥੇ ਦੇ ਬਜ਼ੁਰਗ, ਉਹ 80-80 ਸਾਲ ਤੱਕ ਤਾਂ ਪਰਵਾਹ ਹੀ ਨਹੀਂ ਮੰਨਦੇ, ਐਦਾਂ ਰਹਿੰਦੇ ਆ, ਬਿਲਕੁਲ ਐਨ ਫਿੱਟ ਫਾਟ ਰਹਿੰਦੇ ਆ। ਜਿੱਦਾਂ ਆਪਣੇ ਮੰਨ ਲਾ ਵੀ 50-60 ਸਾਲ ਦੀ ਉਮਰ ਦੇ ਵਿੱਚ ਬੰਦੇ ਹੁੰਦੇ ਆ ਨਾ, ਤਾਂ ਉਹਦੇ 80 ਸਾਲ ਦੇ ਹੁੰਦੇ ਆ। ਇੰਨਾ ਜ਼ਿਆਦਾ ਫਰਕ ਹੈ ਇਹਨਾਂ ਦੇ ਖਾਣ ਪੀਣ ਦਾ, ਰਹਿਣ ਸਹਿਣ ਦਾ। ਕੁਝ ਵਾਤਾਵਰਨ ਮਾਹੌਲ ਵੀ ਹੋ ਜਾਂਦਾ ਹੈ, ਕੁਝ ਲੋਕ ਐਕਸਰਸਾਈਜ਼ ਬਹੁਤ ਕਰਦੇ ਆ। ਆਪਣੇ ਜਿਹੜੇ ਮੁੰਡੇ ਮਤਲਬ ਕੋਈ ਮਿਹਨਤ ਕਰਦਾ ਹੈ, ਕੋਈ ਜਾਂ ਕੋਈ ਕਬੱਡੀ ਖੇਡਦਾ ਹੈ, ਕੋਈ ਫੁੱਟਬਾਲ ਖੇਡਦਾ ਹੈ, ਜਾਂ ਫਿਰ ਕੋਈ ਗੇਮ ਕਰਦਾ, ਉਹੀ ਕਰਦੇ ਆ, ਮਤਲਬ ਵੀ ਸਾਰੇ ਨਹੀਂ ਕਰਦੇ। ਇੱਥੇ ਰੈਗੂਲਰ ਹੀ ਆ, ਮਤਲਬ ਕੋਈ ਹੋਊਗਾ 100 ਦੇ ਵਿੱਚੋਂ ਜੇ ਆਪਾਂ ਨਾ 95% ਵੀ ਕਹਿ ਦਈਏ ਤਾਂ ਵੀ ਰੇਸ਼ੋ ਘੱਟ ਹੈ, ਵੱਧ ਭਾਵੇਂ ਹੋਵੇ। ਤੇ 95% ਮੰਨ ਲਓ ਵੀ ਲੋਕ ਉਰੇ ਕੰਮ ਤਾਂ ਸਾਰੇ ਕਰਦੇ ਹੀ ਕਰਦੇ ਆ, ਉਹਦੇ ਨਾਲ ਨਾਲ ਨਾ ਫਿਜ਼ੀਕਲ ਐਕਟੀਵਿਟੀ ਵੀ ਕਰਦੇ ਆ ਕੋਈ ਨਾ ਕੋਈ, ਚਾਹੇ ਕੋਈ ਫੁੱਟਬਾਲ ਖੇਡਣ ਵਾਸਤੇ ਜਾਵੇ, ਚਾਹੇ ਕੋਈ ਸਾਈਕਲਿੰਗ ਕਰੇ, ਕੋਈ ਮਰਜ਼ੀ ਕਰੇ। ਤੇ ਇਹੀ ਕਾਰਨ ਹੈ ਇਹਨਾਂ ਦਾ ਫਿਟ ਰਹਿਣ ਦਾ, ਤੇ ਬਹੁਤ ਲੰਮੀ ਉਮਰ ਭੋਗ ਕੇ ਜਾਂਦੇ ਆ, ਤੇ ਬਹੁਤ ਮਤਲਬ ਲੰਮੀ ਉਮਰ ਵੀ ਤੇ ਬਹੁਤ ਵਧੀਆ ਉਮਰ ਭੋਗ ਕੇ ਜਾਂਦੇ ਆ ਇਹ। ਟਾਈਮ ਮਿੱਤਰੋ 12 ਵਜੇ 10 ਮਿੰਟ ਰਹਿ ਗਏ, ਤੇ ਆਪਾਂ ਨੇ ਆਪਣਾ ਸਾਰੇ ਸਿਸਟਮ ਸੈੱਟ ਕਰਤਾ ਉਧਰ। ਕੁਰਸੀਆਂ ਸਾਰੀਆਂ ਐਨ ਸਾਫ਼ ਕਰਕੇ ਚੰਗੀ ਤਰ੍ਹਾਂ ਸੁਕਾ ਕੇ ਲਾਈਨ ਚ ਲਾਤੀਆਂ। ਤੇ ਹੁਣ ਆਪਾਂ ਕਰਦੇ ਥੱਲੇ ਸਫਾਈ ਸਫੂਈ। ਤੇ ਬਾਕੀ ਇੱਧਰ ਮਿਲੋ ਤੁਸੀਂ, ਆਹ ਦੇਖੋ ਅੱਜ ਕੌਣ ਕੌਣ ਫਿਰਦੇ ਆਪਣੇ। ਅੱਜ ਆਪਣੇ ਕੋਲ ਦਨੀਲੋ ਸਿੰਘ ਵੀ ਆਇਆ। ਦਨੀਲੋ, Ciao.
Mio amico qui, lo sai, La sua pizzeria.
Military man.
Welcome.
Tutto a posto?
Tutto bene. Questo levo, ci metto quella.
Va bene, quello che ti piace, come ti piace, nonno?
Io sono qui, aspetto te, quando hai fatto vieni qui.
Guarda che occhiali che c'hai.
Però ti devi... Dai, hai capito, Manuè? Dai, dai, fai con comodo, sto scherzando, dai, ti aspetto. Ciao, ciao.
Come stai, boss?
Belli, eh? Ti piacciono?
Guarda che, hai capito? Sembra Don. Lo sai Don?
No.
Mafia.
Ah, mafia.
<laughs> Sembra mafioso.
<laughs> Può essere pure, che ne sai.
Bello, bello, dai, Gianfranco.
Vanno di moda ormai.
Questo ragazzo qua da mo' che ti aspettava lui.
<laughs> Lo so, ma lui ogni tanto si fa vedere, no?
Da stamattina mi diceva, capito?
Spesso.
Quando viene Gianfranco e quando viene Gianfranco?
Ah, ho capito. Ma adesso lui fa le tue mansioni? L'hai coinvolto?
Lui lascia stare, lui fa tutto, capito? Lui è militare bravo.
Sì, sì, lo so che è militare.
Capito?
Lo so, lo so. Adesso i militari vanno di moda, eh?
Poi questo signore qua pure è troppo bravo.
È bravo, sì, che è?
86 anni.
Lo vedo, lo vedo.
Capito?
Porca miseria, fa ste scale, però.
Lui è pure Ex carabinieri.
Però è pericoloso con queste scale così anziano, eh.
Però ci sta bene.
Ma è il papà della ragazza?
Sì, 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 quella che lavorava come prima, no?
Sì, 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 ma infatti, ma quindi è della nazionalità No, lei non è italiana però.
italiana. No, lei è la colombiana, però lui è italiano.
Ah, il papà si è sposato con una colombiana?
No, lui è papà di marito.
Ah, bene, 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 sì, sì.
Di marito. Capito? Dai.
Come va? Tutto bene?
Scarichiamo tutto bene, è grande, capito?
Dai, quello sì.
Ho fatto un po' di pulizia e adesso tutto bene.
Sì, Oggi ti vedo proprio carico a pallettone.
Mamma mia, che sempre, sempre deve caricare.
Eh? Dai, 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 così bisogna stare.
Dai.
Grande! Eccoci, eh.
Ah, come li andava?
Siamo arrivati, eh. Come stai?
ਦੇਖਿਆ ਨਾ।
La matricina te l'ho portata, mezza però.
Grazie.
Intera non c'era.
Va bene, tanto mezzo.
Eh? Ok.
Scarica un po' di musa. Scarica 100 kg oggi, dai.
Dai. Dai, oggi proprio ci allarghiamo, scarichiamo tutto il furgone?
Sì.
E dai, Biancarello, va.
ਹੁਣ ਮਿੱਤਰੋ, ਆਪਾਂ ਗੁਰਸ਼ਾਨ ਵੀਰ ਨੂੰ ਲੈਣ ਵਾਸਤੇ ਆਏ ਆ ਆਪਣੇ ਰੇਲਵੇ ਸਟੇਸ਼ਨ ਤੋਂ, ਤੇ ਗੁਰਸ਼ਾਨ ਵੀ ਕਹਿੰਦਾ ਮੈਂ ਜਾਂਦੇ ਜਾਂਦੇ ਖਾਣਾ ਹੈ ਪੀਜ਼ਾ। ਔਰ ਇਹ ਆਪਣੀ ਸ਼ਾਪ ਆਪਣੇ ਲਾਗੇ ਹੀ ਪੀਜ਼ਰੀ ਹੈ, ਮਤਲਬ ਉਹਨਾਂ ਦੇ ਪੀਜ਼ੇ ਕਾਫੀ ਜ਼ਿਆਦਾ ਮਸ਼ਹੂਰ ਹੁੰਦੇ ਆ, ਵਧੀਆ ਪੀਜ਼ੇ ਉਹਨਾਂ ਦੇ ਵੀ, ਪੀਜ਼ਾ ਤੇਲੀਆ, ਉਹ ਵੀ ਆਪਾਂ ਗੁਰਸ਼ਾਨ ਨੂੰ ਖਿਲਾ ਕੇ ਦਿੱਤੇ ਨੇ। ਅਰੇ ਪੁੱਤ, ਦੇਖ ਲੈ ਅੰਦਰ ਹੈ।
ਖਾਣਾ।
ਕਿਹੜਾ ਖਾਣਾ ਹੈ?
ਦੇਖਦੇ ਕਿਹੜਾ ਖਾਣਾ।
ਚੱਲ ਅੰਦਰ।
ਚੱਲ ਦੇਖ ਲੈ।
Dai, Shan, quale prendi? Ecco, tutte queste pizze qua no, stanno qua. ਕਿਹੜਾ ਲੈਣਾ ਹੈ? Prosciutto cotto? ਆ ਲੈਣਾ। ਹੁਣ ਟਾਈਮ ਮਿੱਤਰੋ 7 ਵੱਜ ਗਿਆ ਤੇ ਆਪਾਂ ਆਪਣੀ ਸ਼ਾਪ ਤੇ ਪਹੁੰਚ ਗਏ। ਕੰਮ ਕਾਰ ਕਰਤਾ ਆਪਾਂ ਨੇ ਆਪਣਾ ਸ਼ੁਰੂ। ਆ ਦੇਖੋ ਇੱਧਰ ਕਬਾਬ ਵੀ ਲਾਦਾ, 20 ਕਿਲੋ ਕਬਾਬ ਲਾਉਂਦੇ ਹੁੰਦੇ ਆਪਾਂ ਹੁਣ। ਅੱਗੇ ਆਪਾਂ ਲਾਉਂਦੇ ਸੀ ਕਬਾਬ 15 15 ਕਿਲੋ ਵਾਲੇ। Dimmi. Ecco, guarda, c'è fame ancora?
Pomodoro, pomodoro.
Pomodori? Mamma mia. C'è fame ancora, capito?
Basta, basta, basta.
Va bene?
Sì, va bene. Grazie.
<laughs> Danilo ਵੀ ਦਨੀਲੋ ਹੀ ਹੈ ਨਾ, ਸਹੀ ਗੱਲ ਹੈ। ਕਹਿ ਕੁਛ ਮਾੜਾ ਜਿਹਾ।
ਵਧੀਆ।
ਜਾਂ ਨਾ ਅਚਾਨਕ ਕੈਮਰਾ ਜਾਂਦਾ ਨਾ ਕਿਸੇ ਬੰਦੇ ਦੇ ਮੂਹਰੇ, ਫੇਰ ਬੰਦੇ ਨੂੰ ਗੱਲ ਐ ਨਹੀਂ ਹੁਣ ਮੈਂ ਕੀ ਕਹਾਂ, ਹਨਾ? ਸਹੀ ਗੱਲ ਹੈ। ਆ ਦੇਖੋ ਮੈਂ ਤਾਂ ਸੁਪਰੀਆਂ ਜਿਹੜੀਆਂ ਬਣਾਉਂਦੇ ਹੁੰਦੇ ਨਾ, ਉਹ ਫਿਰ ਬਾਅਦ ਚ ਇਦਾਂ ਹੁੰਦੇ ਸੁਪਰੀਆਂ ਪਤਾ ਨਹੀਂ ਫਰੀਤੇ। ਆਪਾਂ ਸਾਰਾ ਸਾਰਾ ਸਮਾਨ ਉਦੋਂ ਪਾਈਦਾ ਹੈ ਜਦੋਂ ਆਪਣਾ ਆਰਡਰ ਆਉਂਦਾ ਹੈ। ਇਹ ਕਿਵੇਂ ਨਹੀਂ Saluta qua.
Ciao raga.
ਇਹ ਸਮਾਨ ਆਪਾਂ ਸਾਰਾ ਉਦੋਂ ਪਾਈਦਾ ਜਦੋਂ ਆਪਣਾ ਆਰਡਰ ਆਉਂਦਾ, ਮਤਲਬ ਵੀ ਆਰਡਰ ਤਿਆਰ ਕਰਨਾ ਉਦੋਂ। ਇੱਧਰ ਹਰਮਨ ਨੇ ਪੀਸੇ ਬਣਾਉਣੇ ਸ਼ੁਰੂ ਕਰ ਦੇਣੇ ਆ, ਇੱਧਰ ਕਬਾਬ ਦਾ ਕਬਾਬ ਬਣ ਲੈ ਜਾਣਾ, ਤੇ ਆਪਾਂ ਜਦੋਂ ਆਰਡਰ ਕਰ ਦੇਣਾ ਅੰਦਰ ਵੀ ਇੰਨੇ ਸੁਪਰੀਆਂ ਪਾ ਦਿਓ, ਇੰਨੇ ਪਤਾ ਨਹੀਂ ਫਰੀਤੇ ਪਾ ਦਿਓ। ਮਤਲਬ ਵੀ ਹਰੇਕ ਸਮਾਨ ਸਾਰਾ ਜਿਹੜਾ ਆਪਾਂ ਭੇਜੀਦਾ ਆਪਣੇ ਆਰਡਰਾਂ ਵਾਸਤੇ, ਉਹ ਬਿਲਕੁਲ ਫਰੈਸ਼ ਭੇਜੀਦਾ। ਇਹ ਨਹੀਂ ਵੀ ਇੱਥੇ ਬਣਾ ਕੇ ਰੱਖੇ ਦਾ ਕੁਝ ਵੀ ਨਹੀਂ ਹੈਗਾ ਆਪਣੇ। ਪਹਿਲਾਂ ਗਾਹਕ ਆਪਾਂ ਨੂੰ ਆਰਡਰ ਕਰਦਾ ਤੇ ਫਿਰ ਪੈਸੇ ਦਿੰਦਾ ਤੇ ਫਿਰ ਆਪਾਂ ਸਮਾਨ ਤਿਆਰ ਕਰਕੇ ਦਿੰਦੇ ਹਾਂ।
D'accordo.
ਹੈ Quella ancora aspettare.
Ah, sicuro?
Fallo cuocere bene, capito?
Perché vedo bello cotto.
Carne deve cuocere bene carne, capito?
Ok.
ਹਾਂਜੀ, ਪਹੁੰਚ ਗਏ ਤੁਸੀਂ ਦੁਕਾਨ ਤੇ?
ਹਾਂਜੀ।
Welcome ਹੈ ਫਿਰ ਤਾਂ।
Thank you ਜੀ।
ਕੀ ਕਹਿੰਦੇ ਇਹ ਚ ਪਾ ਕੇ?
ਤੁਹਾਡਾ ਫਰੂਟ ਲੈ ਕੇ ਆਈ।
ਉਹ ਤੇਰਾ ਭਲਾ ਹੋ ਜੀ, ਗ੍ਰੈਪਸ। ਠੀਕ ਹੋ ਗਿਆ, thank you very much. ਤੇ ਮਿੱਤਰੋ, ਹੁਣ ਆਪਾਂ ਛਕਦੇ ਹਾਂ ਅੰਗੂਰ ਆਪਣੇ। ਕਬਾਬ ਦੀ ਕਟਿੰਗ ਹੋ ਰਹੀ ਹੈ ਇਧਰੋਂ।
ਜਿਹੜੇ ਆਪਾਂ ਦੰਦੇ ਵੇ ਵਧੀਆ ਨਾ ਦੰਦੇ ਇਹਨਾਂ ਦੇ ਵੱਲ।
ਹਾਂਜੀ, ਵਧੀਆ ਜੀ।
ਆ ਦੇਖ। ਮੈਂ ਇਹਨੂੰ ਚੱਕੀ ਕਰਦਾ ਹਾਂ। ਆ ਦੇਖੋ ਕਿੱਡੇ ਤਿੱਖੇ ਦੰਦੇ ਇਹਨੂੰ ਲੱਗੇ ਹੋਣ।
ਹਾਂਜੀ।
ਤਰਸ਼ੂਲ ਹੋ ਜਾਂਦਾ, ਤਰਸ਼ੂਲ ਵਰਗੇ। ਟਾਈਮ ਮਿੱਤਰੋ ਵੱਜ ਗਏ ਰਾਤ ਦੇ 11 ਤੇ ਆਪਾਂ ਨੇ ਆਪਣਾ ਕੰਮ ਕਾਰ ਨਿਬੇੜਤਾ ਤੇ ਬਸ ਅਸੀਂ ਅੱਜ ਹੁਣ ਚੱਲੇ ਘਰ ਨੂੰ, ਰੋਟੀ ਪਾਣੀ ਖਾਣੇ ਜਾ ਕੇ। ਤੇ ਆ ਦੇਖੋ ਸਿਮਰਨ ਕੀ ਚੱਕਿਆ ਇੱਧਰ, ਆ ਦੇਖੋ ਟਮਾਟਰ। ਇਹ ਕਾਹਦੇ ਵਾਸਤੇ?
ਸਲਾਦ ਵਾਸਤੇ ਜੀ।
ਸਲਾਦ ਵਾਸਤੇ ਜੀ। ਤੇ ਇਹ ਟਮਾਟਰ ਹੋ ਗਿਆ, ਇਹ ਵੀ ਆਪਣੇ ਪਾਣੀ ਹੈ, ਇੱਕ ਸਿੰਮੇ ਦੀ ਹੋ ਗਈ ਤੇ ਇੱਕ ਹੋ ਗਈ ਦਵਿੰਦਰ ਦੀ। ਇਹ ਜਾਣ ਲੱਗੇ ਕੱਲ ਨੂੰ ਲੈ ਕੇ ਜਾਣਗੇ ਕਬਾਬ ਵਾਲੀਆਂ ਪਾਨੀਆਂ ਤੇ ਬਹੁਤ ਟੇਸਟੀ ਨੇ ਮਿੱਤਰੋ। ਇਹ ਜਿਹੜੀ ਆਪਣੀ ਪਾਸਤਾ ਨੇ ਪੀਜ਼ੇ ਦੀ, ਇਹ ਦੂਜੇ ਦਿਨ ਹੀ ਵਧੀਆ ਰਹਿੰਦੀ, ਨਰਮ ਰਹਿੰਦੀ ਕਹਿੰਦੇ ਮੁੰਡੇ ਲੈ ਕੇ ਜਾਂਦੇ ਕਬਾਬ ਦੱਸਦੇ ਆ, ਤੇ ਦੂਜੇ ਦਿਨ ਦੁਪਹਿਰ ਨੂੰ ਮਤਲਬ ਵੀ ਐਨ ਵਧੀਆ ਢਿੱਡ ਭਰ ਜਾਣਾ ਖਾ ਕੇ ਐਨ ਵਧੀਆ ਇਹਨਾਂ ਦਾ।
ਹਾਂਜੀ।
ਤੇ ਬਾਕੀ ਅੱਜ ਦਾ ਦਿਨ ਹੀ ਮਿੱਤਰ ਪ੍ਰਮਾਤਮਾ ਦੀ ਕਿਰਪਾ ਨਾਲ ਬੜਾ ਸੋਹਣਾ ਰਿਹਾ, ਤੁਹਾਡੇ ਸਾਰੇ ਭੈਣ ਭਰਾਵਾਂ ਨਾਲ ਸ਼ੇਅਰ ਕੀਤਾ। ਤੇ ਬਾਕੀ ਅੱਜ ਦੇ ਵਲੌਗ ਦੇ ਵਿੱਚ ਮਿੱਤਰੋ ਤੁਸੀਂ ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ ਸਾਰਿਆਂ ਨੇ, ਤੁਹਾਡਾ ਸਾਰਿਆਂ ਨੂੰ ਬਹੁਤ ਬਹੁਤ thanks, ਧੰਨਵਾਦ। ਉਮੀਦ ਕਰਦੇ ਹਾਂ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਾਂ ਆਪਣੇ ਵਲੌਗ ਨੂੰ ਇੱਥੇ ਬੰਦ ਕਰਦੇ ਹਾਂ। ਤੇ ਉਮੀਦ ਕਰਦੇ ਤੁਹਾਨੂੰ ਆਪਣਾ ਜਿਹੜਾ ਵਲੌਗ ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।